ਤਾਂ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਪਤੀ ਨੇ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਕਹੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮਹਿਜ਼ ਨੌਂ ਸਾਲ ਪਹਿਲਾਂ ਇਹਨਾਂ ਦੋਵਾਂ ਦਾ ਵਿਆਹ ਹੋਇਆ ਸੀ। ਅਕਸਰ ਇੱਕ ਲੜਾਈ ਝਗੜਾ ਚੱਲਦਾ ਰਹਿੰਦਾ ਸੀ, ਪਰ ਹੁਣ ਹਾਲਾਤ ਸਭ ਕੁਝ ਠੀਕ ਠਾਕ ਸੀ ਤੇ ਐਨ ਮੌਕੇ ਉੱਤੇ ਆ ਕੇ ਪਤੀ ਵੱਲੋਂ ਆਪਣੀ ਪਤਨੀ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਲਹਾਲ ਜੋ ਇਸ ਬਾਬਤ ਜਾਣਕਾਰੀ ਹਾਸਲ ਹੋਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਪਤੀ ਪਤਨੀ ਦੇ ਵਿਚਕਾਰ ਪਹਿਲਾਂ ਲੜਾਈ ਝਗੜੇ ਚੱਲਦੇ ਰਹਿੰਦੇ ਸੀਗੇ, ਪਰ ਹੁਣ ਦੋਵਾਂ ਦੇ ਵਿੱਚ ਜਿਹੜੇ ਰਿਸ਼ਤੇ ਸੀਗੇ ਉਹ ਠੀਕ ਢੰਗ ਦੇ ਨਾਲ ਚੱਲ ਰਹੇ ਸੀ ਤੇ ਪਤਾ ਨਹੀਂ ਹੁਣ ਪਤੀ ਦੇ ਦਿਮਾਗ ਦੇ ਵਿੱਚ ਕੀ ਆਇਆ ਕਿ ਉਸਨੇ ਆਪਣੀ ਪਤਨੀ ਨੂੰ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ। ਫਿਲਹਾਲ ਜੋ ਪ੍ਰਸ਼ਾਸਨ ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਦੇ ਰਿਹਾ, ਉਸ ਮੁਤਾਬਿਕ ਦੱਸਿਆ ਜਾ ਰਿਹਾ ਕਿ ਪਤੀ ਆਪਣੀ ਪਤਨੀ ਦੇ ਚਰਿੱਤਰ ਉੱਤੇ ਸ਼ੱਕ ਕਰਦਾ ਸੀ, ਜਿਸ ਦੇ ਚੱਲਦੇ ਉਸਨੇ ਆਪਣੀ ਹੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜਿਵੇਂ ਹੀ ਪੇਕੇ ਪਰਿਵਾਰ ਨੂੰ ਇਸ ਬਾਬਤ ਜਾਣਕਾਰੀ ਮਿਲਦੀ ਹੈ, ਉਹ ਮੌਕੇ ਤੇ ਪਹੁੰਚਦੇ ਆ। ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਹ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਜਿਸ ਤਰ੍ਹਾਂ ਉਹਨਾਂ ਦੀ ਧੀ ਨੂੰ ਮਾਰਿਆ, ਉਸੇ ਤਰ੍ਹਾਂ ਉਸ ਦੀ ਵੀ ਜਿਹੜੀ ਲਾਸ਼ ਹੈ ਇੱਥੇ ਹੋਣੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ ਹੈ। ਮੋਗਾ ਜ਼ਿਲ੍ਹਾ ਦੇ ਥਾਣਾ ਬਾਗਾ ਪੁਰਾਣਾ ਦੇ ਅਧੀਨ ਪੈਂਦੇ ਪਿੰਡ ਢਲਵਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਤੀ ਨੇ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਪਤੀ ਦਾ ਨਾਮ ਰਿੱਕੀ ਖਾਨ ਦੱਸਿਆ ਜਾ ਰਿਹਾ ਹੈ ਅਤੇ ਪਤਨੀ ਦਾ ਨਾਮ ਪਰਵੀਨ ਬੇਗਮ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਦਾ ਨੌਂ ਸਾਲ ਪਹਿਲਾਂ ਵਿਆਹ ਹੁੰਦਾ ਹੈ। ਦੋ ਬੱਚੇ ਵੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਪੰਜ ਅਤੇ ਇੱਕ ਸੱਤ ਸਾਲ ਦਾ ਦੱਸਿਆ ਜਾ ਰਿਹਾ ਹੈ। ਕਤਲ ਪਿੱਛੇ ਦਾ ਇਹੀ ਕਾਰਨ ਦੱਸਿਆ ਜਾ ਰਿਹਾ ਹੈ ਕਿ ਉਹ ਆਪਣੀ ਪਤਨੀ ਦੇ ਚਰਿੱਤਰ ਉੱਤੇ ਸ਼ੱਕ ਕਰਦਾ ਸੀ, ਜਿਸ ਕਰਕੇ ਉਸਨੇ ਆਪਣੀ ਪਤਨੀ ਨੂੰ ਦਰਿੰਦਗੀ ਭਰੀ ਮੌਤ ਦਿੱਤੀ ਹੈ। ਤਾਂ ਦੱਸ ਦੱਸ ਦਿੰਦੇ ਹਾਂ ਕਿ ਪ੍ਰਸ਼ਾਸਨ ਜਿੱਥੇ ਇਸ ਮਾਮਲੇ ਦੀ ਕਾਰਵਾਈ ਦੇ ਵਿੱਚ ਜੁਟ ਚੁੱਕਿਆ, ਉੱਥੇ ਹੀ ਉਸ ਆਰੋਪੀ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿੱਤਾ ਹੈ ਤੇ ਹੁਣ ਉਹ ਆਰੋਪੀ ਜਿਹੜਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਤਾਂ ਪਰਿਵਾਰਕ ਮੈਂਬਰ ਇਸ ਬਾਬਤ ਰੋਂਦੇ ਕੁਰਲਾਉਂਦੇ ਵੀ ਨਜ਼ਰ ਆ ਰਹੇ ਨੇ ਅਤੇ ਨਾਲ ਹੀ ਉਸ ਆਰੋਪੀ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਵੀ ਮੰਗ ਕਰ ਰਹੇ ਨੇ। ਤੇ ਇਸ ਘਟਨਾਕ੍ਰਮ ਨੂੰ ਬਿਆਨ ਕਰਨ ਦੌਰਾਨ ਕੀ ਕਹਿੰਦੇ ਨਜ਼ਰ ਆ ਰਹੇ ਨੇ ਪ੍ਰਸ਼ਾਸਨ ਤੇ ਪਰਿਵਾਰਕ ਮੈਂਬਰ, ਸੁਣਦੇ ਹਾਂ।
ਪੀਸੀ ਰੱਖੀ ਗਈ ਹੈ, ਕੀ ਮਾਮਲਾ ਜੀ?
ਅੱਜ ਸਵੇਰੇ ਇਤਲਾਹ ਮਿਲੀ ਸੀ ਥਾਣੇ ਕਿ ਪ੍ਰਵੀਨ ਦਾ ਮਰਡਰ ਹੋ ਗਿਆ ਹੈਗਾ, ਜੋ ਇਸ ਦੇ ਸੰਬੰਧ ਵਿੱਚ ਐਸਐਚਓ ਸਾਹਿਬ ਨੇ ਜਾ ਕੇ ਪਤਾ ਕੀਤਾ ਤਾਂ ਪ੍ਰਵੀਨ ਦੇ ਭਰਾ ਯਾਸੀਨ ਖਾਨ, ਜਿਹੜਾ ਕਿ ਮੱਜੂਕੇ ਪਿੰਡ ਦਾ ਰਹਿਣ ਵਾਲਾ, ਬਰਨਾਲਾ ਜ਼ਿਲ੍ਹੇ 'ਚ ਪੈਂਦਾ ਪਿੰਡ ਇਹ, ਮੱਜੂਕੇ ਦੇ ਰਹਿਣ ਵਾਲੇ ਨੇ ਬਿਆਨ ਇਹਨਾਂ ਪਾਸ ਕਲਮਬੱਧ ਕਰਾਇਆ ਕਿ ਉਸਦੀ ਭੈਣ ਦਾ ਉਸਦੇ ਘਰ ਵਾਲੇ ਅ, ਰਿਖੀ ਖਾਨ ਨਾਲ ਕਾਫੀ ਦੇਰ ਤੋਂ ਝਗੜਾ ਚੱਲਦਾ ਆ ਰਿਹਾ ਸੀਗਾ। ਅਸਲ 'ਚ ਰਿਖੀ ਖਾਨ ਨੂੰ ਸ਼ੱਕ ਸੀ ਕਿ ਉਹਦੀ ਵਾਈਫ ਪ੍ਰਵੀਨ ਦੇ ਕਿਸੇ ਗੈਰ ਮਰਦ ਨਾਲ ਸੰਬੰਧ ਨੇ। ਉਸੇ ਸ਼ੱਕ ਦੇ ਬਿਨਾਂ ਤੇ ਇਹਨਾਂ ਦਾ ਝਗੜਾ ਚੱਲਦਾ ਸੀ। ਅੱਜ ਉਸੇ ਝਗੜੇ ਦੇ ਚੱਲਦੇ ਹੋਏ ਇਹਨੇ ਰਿਖੀ ਖਾਨ ਨੇ ਕਹੀ ਦੀਆਂ ਸੱਟਾਂ ਮਾਰ ਕੇ ਉਹਦੇ ਸਿਰ 'ਚ, ਉਹਦੇ ਮੂੰਹ ਤੇ ਤੇ ਉਹਦੇ ਗਲ ਥੱਲੇ ਸੱਟਾਂ ਮਾਰ ਕੇ ਉਹਨੂੰ ਕਤਲ ਕਰ ਦਿੱਤਾ ਸੀਗਾ। ਉਸ ਸੰਬੰਧ ਵਿੱਚ ਮੌਕੇ ਤੇ ਪਹੁੰਚ ਕੇ ਮੁਕੱਦਮਾ ਨੰਬਰ ਇੱਕ ਸੌ ਬਾਈ ਮਿਤੀ ਪੱਚੀ ਛੇ ਪੱਚੀ ਅਧੀਨ ਧਾਰਾ ਇੱਕ ਸੌ ਤਿੰਨ ਬੀ ਐਨ ਐਸ ਥਾਣਾ ਬਾਘਾ ਪੁਰਾਣਾ ਦਰਜ ਕੀਤਾ ਗਿਆ। ਇਸ ਦੇ ਜਿਹੜਾ ਮੁੱਖ ਦੋਸ਼ੀ ਹੈ ਅ, ਰਿਖੀ ਖਾਨ, ਉਹਨੂੰ ਅ, ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹਨੂੰ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ। ਇਸ ਦੇ ਕੋਲੋਂ ਅ, ਆਲਾ ਜਰਬ ਜਿਹੜਾ ਹੈਗਾ ਹੈ, ਜਿਹਦੇ ਨਾਲ ਕਤਲ ਕੀਤਾ ਗਿਆ ਹੈ, ਕਹੀ ਬਰਾਮਦ ਕਰਨੀ ਰਹਿੰਦੀ ਹੈ, ਉਹ ਵੀ ਬਰਾਮਦ ਕਰ ਲਈ ਜਾਏਗੀ। ਕੱਲ੍ਹ ਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਏਗਾ। ਰਿਮਾਂਡ ਲੈ ਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਲੇਡੀਜ਼ ਦੀ ਉਮਰ ਕਿੰਨੀ ਸੀ ਔਰ ਕੀ ਉਹਨਾਂ ਦੇ ਬੱਚੇ ਵਗੈਰਾ ਕਿੰਨੇ ਸੀ ਜੀ?
ਲੇਡੀ ਦੀ ਜਿਹੜੀ ਪ੍ਰਵੀਨ ਦੀ ਉਮਰ ਹੈਗੀ ਅਠਾਈ ਸਾਲ ਹੈ, ਨੌਂ ਸਾਲ ਇਹਨੂੰ ਵਿਆਹ ਨੂੰ ਹੋਏ ਨੇ ਤੇ ਉਸ ਤੋਂ ਬਾਅਦ ਇਹਦੇ ਦੋ ਬੱਚੇ ਨੇ। ਇੱਕ ਲੜਕੀ ਹੈਗੀ ਹੈ ਸੱਤ, ਅ, ਲੜਕੀ ਚਾਰ ਸਾਲ ਦੀ ਹੈ ਤੇ ਲੜਕਾ ਸੱਤ ਸਾਲ ਦਾ ਹੈ।
ਤੇ ਕਿਸ ਧਾਰਾ ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਜੀ?
ਇਹ ਇੱਕ ਸੌ ਤਿੰਨ ਬੀ ਐਨ ਐਸ ਧਾਰਾ ਦੇ ਤਹਿਤ ਇਹ ਪਰਚਾ ਦਰਜ ਹੈ।
ਠੀਕ ਹੈ ਜੀ, ਹੋਰ ਕੁਛ?
ਜਮੀਲਾ।
ਇਹ ਜਮੀਲਾ, ਕੀ ਲੱਗਦੀ ਹੈ ਤੁਹਾਡੀ ਜਿਹੜੀ ਗੁੱਡੀ ਦਾ ਕਤਲ ਹੋਇਆ?
ਬੇਟੀ ਸੀ ਜੀ।
ਇਹ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸੁਬਾਹ ਫੋਨ ਲਾ ਕੀਤਾ ਸਾਡੀ ਦੋਹਤੀ ਨੇ।
ਹਾਂਜੀ।
ਮੈਨੂੰ ਕਹਿੰਦੀ, ਮਾਮੀ, ਪ੍ਰਵੀਨ ਦੇ ਸੱਟ ਵੱਜੀ, ਕਹਿੰਦੀ ਤੂੰ ਛੇਤੀ ਆ ਜਾ।
ਹਾਂ ਹਾਂ।
ਮੈਂ ਕਿਹਾ ਠੀਕ ਆ।
ਹੂੰ।
ਉਦੋਂ ਬਾਅਦ ਚ ਫਿਰ ਇਹਨਾਂ ਨੇ ਚਾਚੇ ਨੂੰ ਫੋਨ ਲਾਇਆ, ਬੇਗੂ ਨੂੰ।
ਹੂੰ।
ਕੁੜੀ ਕਹਿੰਦੀ, ਮਾਮਾ ਵੀ ਤੁਸੀਂ ਛੇਤੀ ਆ ਜਾਓ, ਪ੍ਰਵੀਨ ਹੈ ਨਹੀਂ ਗੀ।
ਹੂੰ ਹੂੰ।
ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ ਹੈ ਕੀ ਨਹੀਂ ਹੋਈ। ਜਦੋਂ ਆਏ ਫਿਰ ਪਹਿਲਾਂ ਤਾਂ ਹੁਣ ਤਾਂ ਹੈ ਨਹੀਂ ਸੀ, ਜਮਾਂ ਹੀ ਹੈ ਨਹੀਂ ਸੀ।
ਅੱਛਾ, ਪਹਿਲਾਂ ਕੋਈ ਲੜਾਈ ਵਗੈਰਾ ਰਹਿੰਦੀ ਸੀ? ਹਾਂ।
ਜਦੋਂ ਸੀਗੀ ਉਦੋਂ ਮਾਰ ਦਿੰਦੇ, ਉਦੋਂ ਸਾਨੂੰ ਅੱਧਾ ਦੁੱਖ ਹੁੰਦਾ, ਪਰ ਹੁਣ ਇਹਨਾਂ ਨੇ ਜਾਣ ਕੇ ਹਨੱਕੀ ਮਾਰੀ ਆ।
ਠੀਕ ਹੈ। ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਉਹਦੇ ਇਹਨਾਂ ਦੇ ਮੁੰਡੇ ਦੀ ਨਾਲ ਹੀ ਬਸ ਲਾਸ਼ ਹੋਵੇ, ਮੈਨੂੰ ਸਾ- ਮੈਨੂੰ ਸਬਰ ਆ ਜਾਊਗਾ। ਮੇਰੀ ਧੀ ਮਾਰੀ, ਇਹਨਾਂ ਦਾ ਵੀ ਇਹਨਾਂ ਦਾ ਵੀ ਪੁੱਤ ਮਰਨਾ ਚਾਹੀਦਾ।
ਇਹ ਕਿੰਨੇ ਬੱਚੇ ਆ?
ਦੋ ਬੱਚੇ, ਅੱਠ ਸਾਲ ਦਾ ਮੁੰਡਾ, ਛੇ ਸਾਲ ਦੀ ਕੁੜੀ ਆ।
ਕੀ ਨਾਮ ਆ?
ਕੁਲਦੀਪ।
ਇਹ ਕੁਲਦੀਪ ਜੀ, ਕੀ ਲੱਗਦੇ ਤੁਹਾਡੇ ਜਿਹੜੇ ਇਹ?
ਮੇਰੀ ਭਤੀਜੀ ਸੀ ਜੀ।
ਹਾਂਜੀ, ਕੀ ਗੱਲ ਹੋਈ ਆ ਪੂਰੀ ਇਹ?
ਇਹਨਾਂ ਦੇ ਕੋਈ ਰੌਲੇ ਦਾ ਤਾਂ ਕੋਈ ਸਮਝ ਨਹੀਂ ਲੱਗੀ ਵੀ ਮਾੜਾ ਮੋਟਾ ਤਾਂ ਘਰਾਂ ਚੱਲਦਾ ਹੀ ਰਹਿੰਦਾ।
ਹਾਂ। ਹਾਂ ਹਾਂ।
ਕੱਲ ਮੇਰੇ ਕੋਲ ਜਾ ਕੇ ਵੀ ਆਈ ਆ, ਫੁੱਫੜ ਦਾ ਪਤਾ ਲੈ ਕੇ ਆਈ ਆ, ਢਿੱਲਾ ਸੀਗਾ ਤੇ ਕੋਈ ਵਧੀਆ ਸੋਹਣੀਆਂ ਗੱਲਾਂ ਕਰੀਆਂ, ਕੋਈ ਉਹਦੀ ਸਿਹਤ ਤੇ ਅਸਰ ਨਹੀਂ ਸੀ ਆਇਆ।
ਹਾਂ ਹਾਂ। ਹਾਂ ਹਾਂ। ਹਾਂ ਹਾਂ।
ਤੇ ਤੜਕੇ ਕਹਿੰਦੇ ਵੀ ਮਾੜਾ ਮੋਟਾ ਬੋਲੀ ਜਾਂਦੇ ਆ। ਮੈਂ ਕਿਹਾ ਮੈਂ ਜਾਣੀ ਹਾਂ। ਜਦੋਂ ਨੂੰ ਆਈ ਉਦੋਂ ਉਹਨਾਂ ਨੇ ਕਹੀ ਮਾਰੀ ਤੇ ਵੱਢਤੀ।
ਇਹ ਕਿੰਨਾਂ ਨੇ ਮਾਰੀ ਹੈ ਕਹੀ?
ਉਹਦੇ ਘਰਾਂ ਵਾਲੇ ਨੇ ਮਾਰੀ ਆ, ਰਿਖੀ ਨੇ।
ਇਹ ਕੋਈ ਕਾਰਨ ਦਾ ਪਤਾ ਲੱਗਿਆ ਕੀ ਕਾਰਨ?
ਕੋਈ ਸਮਝ ਨਹੀਂ ਲੱਗੀ ਉਹਨਾਂ ਦੀ ਵੀ। ਉਹਨਾਂ ਦਾ ਬਾਪੂ ਵੀ ਕਹਿੰਦਾ ਕੋਈ ਰੌਲਾ ਨਹੀਂ ਸੀਗਾ ਤੇ ਵੀ ਵਧੀਆ ਮੇਰੇ ਕੋਲੋਂ ਆਇਆ, ਕਹਿੰਦਾ ਚਾਹ ਬਣਾ ਦੀ, ਅਸੀਂ ਭਦੌੜ ਨੂੰ ਜਾਂਦੇ ਆ, ਕੋਈ ਹੋਰ ਕੰਮ ਉਹਨਾਂ ਦਾ।
ਹਾਂਜੀ। ਹਾਂ, ਠੀਕ ਹੈ।
ਉਹਨਾਂ ਦਾ ਬਾਪੂ ਕਹਿੰਦਾ ਸਹੁਰਾ ਉਹਦਾ ਕੁੜੀ ਦਾ, ਤੇ ਉਹਨੂੰ ਕਹਿੰਦਾ ਵੀ ਚੰਗਾ ਜਾ, ਮੈਂ ਅੱਗੇ ਵੀ ਜਾ ਬਣਾ ਦੂੰ।
ਹਾਂ ਹਾਂ।
ਤੇ ਉਹਦੀ ਪਤਾ ਲੱਗਿਆ ਕਹਿੰਦਾ ਜਦੋਂ ਵੀ ਰੌਲਾ ਪੈ ਗਿਆ ਤੇ ਜਦੋਂ ਮੈਂ ਭੱਜ ਕੇ, ਸਾਡਾ ਘਰ ਦੂਰ ਆ, ਜਦੋਂ ਮੈਂ ਆਈ ਉਦੋਂ ਤੋਂ ਉਹਨੇ ਵੱਢ ਤੀ, ਕਹੀ ਮਾਰੀ, ਮਾਰ ਕੇ ਤੇ ਭੱਜ।